ਸੀਗੇ ਕਿ ਜਦੋਂ ਸਾਡਾ ਕੋਈ ਸੈਨਿਕ, ਸਾਡਾ ਕੋਈ ਸ਼ਹੀਦ ਬਾਰਡਰ ਦੇ ਉੱਤੇ ਸ਼ਹਾਦਤ ਹੋਊਗਾ, ਅਸੀਂ ਇੱਕ ਕਰੋੜ ਰੁਪਈਆ ਦੇ ਪਰਿਵਾਰ ਨੂੰ ਨੌਕਰੀ ਦੇਵਾਂਗੇ। ਮਾਨ ਸਾਹਿਬ ਪੰਜਾਬ 'ਚ ਦੇ ਰਹੇ ਆ। ਅਸੀਂ ਕਹਿ ਕੇ ਆਏ ਸੀਗੇ ਕਿ ਸਾਡੀ ਸਰਕਾਰ ਆਈ, ਪੰਜਾਬ ਦੇ ਹਰ ਖੇਤ ਤੱਕ, ਹਰ ਇੰਡਸਟਰੀ ਤੱਕ, ਹਰ ਘਰ ਤੱਕ ਪੀਣ ਵਾਲਾ ਨਹਿਰੀ ਪਾਣੀ ਪਹੁੰਚਾਵਾਂਗੇ। ਅਸੀਂ ਪਿਛਲੇ ਸੀਜ਼ਨ ਦੇ ਪੂਰੇ ਪੰਜਾਬ ਦੀ ਹਰ ਨੁੱਕਰ ਦੇ ਵਿੱਚ ਪਾਣੀ ਪਹੁੰਚਾਇਆ। ਪਰ ਅਸੀਂ ਕਹਿ ਕੇ ਨਹੀਂ ਆਏ, ਅਸੀਂ ਕਹਿ ਕੇ ਨਹੀਂ ਆਏ ਕਿ ਅਸੀਂ ਸਰਕਾਰੀ ਜ਼ਮੀਨਾਂ ਤੋਂ ਜਿਨ੍ਹਾਂ ਲੋਕਾਂ ਨੇ ਕਬਜ਼ੇ ਕੀਤੇ ਆ, ਸਰਕਾਰੀ ਜ਼ਮੀਨਾਂ ਨੂੰ ਕਬਜ਼ਾ ਮੁਕਤ ਕਰਾਂਗੇ। ਸਾਲ ਦੋ ਸਾਲ ਦੇ ਵਿੱਚ ਤੁਹਾਡੇ ਸਾਹਮਣੇ ਖੜਾ ਗਿਆਰਾਂ ਹਜ਼ਾਰ ਏਕੜ ਜ਼ਮੀਨ ਅੱਜ ਤੱਕ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ, ਜਦੋਂ ਮੈਂ ਲੋਕ ਸਭਾ 'ਚ ਗਿਆ, ਮੈਂ ਲੋਕ ਸਭਾ ਦੇ ਵਿੱਚ ਵੀ ਆਈ ਸਾਹਿਬ ਪੁੱਛੂਗਾ ਤਾਂ ਕੋਈ ਬੰਦਾ ਖੜਾ ਹੋ ਕੇ ਦੱਸੇ ਜਿਹਨੇ ਪੰਜ ਬੰਦੇ ਦੀ ਜ਼ਮੀਨ ਕਿਤੇ ਪੰਜਾਬ ਦੇਸ਼ ਦੀ ਨੁੱਕਰ ਦੇ ਵਿੱਚ ਛੁਡਾਈ ਹੋਵੇ। ਤੁਹਾਡੇ ਸਾਹਮਣੇ ਖੜਾ ਕੁਲਦੀਪ ਧਾਲੀਵਾਲ, ਜਿਹਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਗਿਆਰਾਂ ਹਜ਼ਾਰ ਏਕੜ ਜ਼ਮੀਨ, ਜਿਹਦੀ ਬਾਜ਼ਾਰੀ ਕੀਮਤ ਤਿੰਨ ਹਜ਼ਾਰ ਕਰੋੜ ਦੇ ਕਰੀਬ ਬਣਦੀ ਹੈ, ਉਹ ਛੁਡਾ ਕੇ ਦਿੱਤੀ। ਅਸੀਂ ਐਨ ਆਰ I ਨੂੰ ਕਿਹਾ ਸੀਗਾ ਕਿ ਤੁਸੀਂ ਆਓ, ਵਿਸ਼ਵਾਸ ਪ੍ਰਗਟ ਕਰੋ। ਐਨ ਆਰ I ਭਰਾਵਾਂ ਨੇ ਮਦਦ ਕੀਤੀ। ਨੌ ਐਨ ਆਰ I ਬਿਲਡਿੰਗਾਂ ਕਰਕੇ ਸਰ ਪੰਦਰਾਂ ਸੌ ਕੇਸ ਐਨ ਆਰ I ਦਾ ਹੱਲ ਕਰਕੇ ਦਿੱਤਾ, ਜਿਹੜਾ ਅੱਜ ਤੱਕ ਨਹੀਂ ਹੋਇਆ। ਗੱਲਾਂ ਕਰਨੀਆਂ ਸਭ ਬਹੁਤ ਸੌਖੀਆਂ। ਜਦੋਂ ਮੈਂ ਖੇਤੀਬਾੜੀ ਮੰਤਰੀ ਸੀਗਾ, ਉਸ ਸਮੇਂ ਲੁਧਿਆਣਾ ਯੂਨੀਵਰਸਿਟੀ ਦੇ ਜਿਹੜੇ ਮਾਹਰ ਸੀਗੇ, ਉਹਨਾਂ ਨੇ ਮੈਨੂੰ ਕਿਹਾ, ਮੰਤਰੀ ਸਾਹਿਬ, ਆਹ ਦਸ ਦਵਾਈਆਂ, ਕੀਟਨਾਸ਼ਕ ਦਵਾਈਆਂ ਜਿਹੜੀਆਂ ਮਨੁੱਖੀ ਸਰੀਰ ਲਈ ਬਹੁਤ ਤਬਾਹੀ ਪਾਉਂਦੇ, ਸਾਡੀ ਜਿਹੜੀ ਬਾਸਮਤੀ ਹੈ ਉਹ ਵਰਲਡ ਦੀ ਮਾਰਕੀਟ ਵਿੱਚ ਉਹਦਾ ਮੁੱਲ ਤਾਂ ਨਹੀਂ ਪੈਂਦਾ ਕਿਉਂਕਿ ਇੱਥੇ ਬੜੀਆਂ ਜ਼ਹਿਰੀਲੀ ਦਵਾਈਆਂ ਦਾ ਛਿੜਕਾਅ ਹੁੰਦਾ ਹੈ। ਆਹ ਦਸ ਦਵਾਈਆਂ ਦੇ ਉੱਤੇ ਪਾਬੰਦੀ ਲਾ ਦਿਓ। ਸਰ, ਤੁਹਾਡੇ ਸਾਹਮਣੇ ਖੜੇ ਆ, ਬਹੁਤ ਬਹੁਤ ਵੱਡਾ ਦਬਾਅ, ਬਹੁਤ ਵੱਡੇ ਲਾਲਚ, ਉਹਨਾਂ ਨੂੰ ਛੱਡ ਕੇ ਉਹ ਦਸ ਦਵਾਈਆਂ ਦੇ ਉੱਤੇ ਪਾਬੰਦੀ ਲਾਈ। ਅੱਜ ਤੱਕ ਨਹੀਂ ਉਹ ਪੰਜਾਬ 'ਚ ਵਿਕਣ ਦਿੰਦੀ ਹੈ। ਔਰ ਮੈਨੂੰ ਨਾਜ਼ ਹੈ, ਉਹ ਦਵਾਈਆਂ ਦੇ ਮਾਲਕ ਮਾਨ ਸਾਹਿਬ ਕੋਲ ਗਏ। ਮਾਨ ਸਾਹਿਬ ਕਹਿੰਦੇ ਵੀ ਤੁਹਾਡੇ ਮੰਤਰੀ ਨੇ ਸਾਡਾ ਅਰਬਾਂ ਦਾ ਨੁਕਸਾਨ ਕਰਤਾ। ਮਾਨ ਸਾਹਿਬ ਨੂੰ ਜਦੋਂ ਦੱਸਿਆ, ਮਾਨ ਸਾਹਿਬ ਨੇ ਲੁਧਿਆਣਾ ਯੂਨੀਵਰਸਿਟੀ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਜੀ ਬਿਲਕੁਲ ਸਹੀ ਕੰਮ ਕੀਤਾ। ਔਰ ਮੇਰਾ ਸਲੂਟ ਹੈ ਆਪਣੇ ਮੁੱਖ ਮੰਤਰੀ ਨੂੰ। ਉਹਨੇ ਬੜੇ ਵੱਡੇ ਉਹਨਾਂ ਫੈਕਟਰੀਆਂ ਦੇ ਮਾਲਕਾਂ ਦੇ ਕੜੀ ਉਹਨਾਂ ਨੂੰ ਕਿਹਾ ਜੀ ਇਹ ਨਹੀਂ ਹੋ ਸਕਦਾ। ਸਰ, ਜਦੋਂ ਤੁਹਾਨੂੰ ਕੰਮ ਦਿੱਤਾ, ਮੇਰਾ ਕੀ ਮੇਰਾ ਮੈਂ ਕੀ ਕਹਿੰਦਾ ਲੋਕਾਂ ਨੂੰ? ਮੈਂ ਲੋਕਾਂ ਨੂੰ ਕਹਿੰਦਾ, ਸਰ, ਇੱਕ ਦੂਜੇ ਦੇ ਖਿਲਾਫ ਗੰਦ ਨਾ ਬੋਲੋ, ਇੱਕ ਦੂਜੇ ਦੇ ਖਿਲਾਫ ਘਟੀਆ ਸਿਆਸਤ ਨਾ ਕਰੋ।
ਤੁਸੀਂ ਜੋ ਕੀਤਾ ਉਹ ਦਿਖਾਓ, ਤੁਸੀਂ ਕੀਤਾ ਕੀ? ਤੁਸੀਂ ਕੰਮ ਦੱਸੋ ਸਰ ਕੀ ਕੀਤਾ? ਤੁਸੀਂ ਦੋ ਦੋ ਵਾਰ, ਤਿੰਨ ਤਿੰਨ ਵਾਰ ਐਮਪੀ ਰਹੇ, ਤੁਹਾਡੀਆਂ ਸਰਕਾਰਾਂ ਰਹੀਆਂ, ਤੁਸੀਂ ਐਮਐਲਏ ਮੰਤਰੀ ਰਹੇ, ਸਰ ਦੱਸੋ ਕੀ ਕੀਤਾ? ਅਸੀਂ ਤਾਂ ਦੋ ਸਾਲ ਹੀ ਰਹੇ ਹਾਂ। ਅਸੀਂ ਤਾਂ ਉੱਨੀ ਤਰੀਕ ਨੂੰ ਦੋ ਸਾਲ ਪੂਰੇ ਕੀਤੇ ਕੈਪਟਨ ਦੇ। ਅੱਜ ਸਰ ਰਿਪੋਰਟ ਕਾਰਡ ਅਜਨਾਲੇ ਦੇ ਲੋਕਾਂ ਨੂੰ ਦਿੱਤਾ। ਅਜਨਾਲੇ ਦੇ ਲੋਕਾਂ ਨੂੰ ਰਿਪੋਰਟ ਕਾਰਡ ਦੇ ਕੇ ਕਿਹਾ ਕਿ ਜੇ ਸਰ ਮੈਂ ਕੰਮ ਕੀਤਾ ਤਾਂ ਮੈਨੂੰ ਵੋਟ ਪਾਇਓ, ਵਰਨਾ ਵੋਟ ਨਾ ਪਾਇਓ। ਹੈ ਕਿਸੇ ਦੀ ਹਿੰਮਤ ਕਹਿਣ? ਇਹਨਾਂ ਦੀ ਹਿੰਮਤ ਹੈਗੀ ਹੈ? ਇਹ ਕਹਿ ਦੇ ਕਰਵਾਈ। ਕਿਸੇ ਪੋਲੀਟੀਕਲ ਬੰਦੇ ਦੀ ਹਿੰਮਤ ਹੈ ਕਵੇ ਕਿ ਮੈਂ ਕੰਮ ਨਹੀਂ ਕੀਤਾ ਤਾਂ ਵੋਟ ਨਾ ਪਾਇਓ। ਸਰ ਮੈਂ ਅਜਨਾਲੇ ਦੇ ਲੋਕਾਂ ਨੂੰ ਕਿਹਾ ਕਿ ਜੇ ਕੰਮ ਨਹੀਂ ਹੋਇਆ ਤਾਂ ਮੈਨੂੰ ਵੋਟ ਨਹੀਂ ਪਾਉਣੀ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਫਿਰ ਦੇਖਾਂਗਾ ਕਿ ਮੇਰੇ ਤੋਂ ਕਿੱਥੇ ਗਲਤੀ ਹੋਈ ਹੈ।
ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਮੈਂਬਰ ਜੀਵਨ।
ਉਦਾਂ ਹੀ ਉਦਾਂ ਹੀ ਉਦਾਂ ਹੀ ਗਾਲਾਂ, ਉਦਾਂ ਹੀ ਭਗਵੰਤ ਮਾਨ ਜੀ ਨੂੰ ਗਾਲਾਂ ਕੱਢੀ ਜਾਂਦੇ, ਉਦਾਂ ਹੀ ਸਾਡੀ ਪਾਰਟੀ ਨੂੰ ਗਾਲਾਂ ਕੱਢੀ ਜਾਂਦੇ। ਬਿਨਾਂ ਸੱਤਾ ਤੋਂ ਰਹਿ ਹੀ ਨਹੀਂ ਸਕਦੇ। ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਨਹੀਂ ਰਹਿੰਦੀ, ਅਕਾਲੀ ਕਾਂਗਰਸੀ ਰਹਿ ਨਹੀਂ ਸਕਦੇ। ਕੀ ਸਮਝਦੇ ਆ ਇੱਥੇ? ਕੀ ਉਹਨੇ ਬੋਲਿਆ ਆਈਜੀ ਸਾਹਿਬ ਨੇ, ਅੰਮ੍ਰਿਤਸਰ ਨੂੰ ਕੀ ਚਾਹੀਦਾ ਸੀ ਸਰ? ਅੰਮ੍ਰਿਤਸਰ ਹੁਣ ਤੱਕ ਸਪੈਸ਼ਲ ਇਕਨੋਮਿਕ ਜ਼ੋਨ ਬਣਨਾ ਚਾਹੀਦਾ ਸੀਗਾ। ਅੰਮ੍ਰਿਤਸਰ ਦੀ ਖੁਸ਼ ਬੰਦਰਗਾਹ ਏਦਾਂ ਦੀ ਬਣਨੀ ਚਾਹੀਦੀ ਕਿ ਸਾਡੇ ਦਰਵਾਜ਼ੇ ਪੂਰੇ ਏਸ਼ੀਆ ਲਈ ਖੁੱਲ੍ਹ ਜਾਂਦੇ। ਆ ਜਿਹੜੇ ਅਕਾਲੀ ਆਉਣਗੇ ਹੁਣ ਉਹਨਾਂ ਨੂੰ ਪੁੱਛਿਓ, ਡਾਕਟਰ ਮਨਮੋਹਨ ਸਿੰਘ ਨੇ ਜਿਹੜੀ ਅੰਤਰਰਾਸ਼ਟਰੀ ਯੂਨੀਵਰਸਿਟੀ ਦਿੱਤੀ ਸੀ, ਉਹ ਬਠਿੰਡੇ ਕਿੱਦਾਂ ਪਹੁੰਚ ਗਈ? ਬਾਦਲ ਕੇ ਬਠਿੰਡੇ ਲਾ ਗਏ। ਸਰ ਜਦੋਂ ਮੈਂ ਜਾਊਂਗਾ ਲੋਕ ਸਭਾ ਦੇ ਵਿੱਚ, ਮੈਂ ਕਹੂੰਗਾ ਕਿ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਦੁਬਾਰਾ ਦਿੱਤੀ ਜਾਵੇ। ਆਪਣਾ ਸਭ ਕੰਮ ਅੰਮ੍ਰਿਤਸਰ ਲਈ ਕੀ ਕਰਨਾ? ਬਾਰਡਰ ਦੇ ਲੋਕ ਹੈ, ਸਾਡੇ ਤੇ ਬੀਐਸਐਫ ਲਾ ਦਿੰਦੇ ਆ, ਪੰਜਾਹ ਕਿਲੋਮੀਟਰ ਤੱਕ ਕਹਿੰਦੇ ਬੀਐਸਐਫ ਦੇ ਅੰਡਰ ਜੋ ਤੁਸੀਂ। ਸੱਤ ਸੰਤਾਲੀ ਦੀ ਵੰਡ ਹੋਈ, ਕੌਣ ਬੋਲੇ? ਆਪਾਂ ਬੋਲੇ। ਸਾਹਿਬ ਲਖਨਊ ਚੱਲਦੇ, ਕਿਸੇ ਨੂੰ ਨਹੀਂ ਪਤਾ ਭਾਰਤ ਪਾਕਿਸਤਾਨ ਦੀ ਵੰਡ 'ਚ ਕੌਣ ਮਰਿਆ ਸੀਗਾ। ਲੰਘ ਜਾਓ ਭੋਪਾਲ, ਮੈਂ ਕਈ ਵਾਰ ਪੁੱਛਿਆ, ਮੈਂ ਬਗਲਾਰ ਗਿਆ, ਮੈਂ ਉਹਨਾਂ ਨੂੰ ਪੁੱਛਿਆ, ਤੁਹਾਨੂੰ ਪਤਾ ਭਾਰਤ ਪਾਕਿਸਤਾਨ ਦੀ ਵੰਡ 'ਚ ਕਿੰਨੇ ਲੋਕ ਮਰੇ? ਕਿਸੇ ਨੂੰ ਨਹੀਂ ਪਤਾ ਸਰ। ਦਸ ਲੱਖ ਪੰਜਾਬੀ ਸ਼ਹੀਦ ਹੋਇਆ। ਪੈਂਹਠ ਦੀ ਜੰਗ ਦੇ ਵਿੱਚ ਅਸੀਂ ਲੜੇ, ਅਸੀਂ ਮਰੇ। ਇਕਹੱਤਰ ਦੀ ਜੰਗ ਵਿੱਚ ਅਸੀਂ ਲੜੇ, ਅਸੀਂ ਮਰੇ। ਕਾਰਗਿਲ ਦੀ ਜੰਗ ਵਿੱਚ ਅਸੀਂ ਲੜੇ, ਅਸੀਂ ਮਰੇ। ਸਰ ਅੱਤਵਾਦ ਆਇਆ, ਅਸੀਂ ਮਰੇ। ਨਸ਼ੇ ਆਏ, ਅਸੀਂ ਮਰੇ। ਬਾਰਡਰ ਕਹਿੰਦੇ ਪੰਜਾਹ ਕਿਲੋਮੀਟਰ ਤੱਕ ਲੈ ਗਏ, ਪਰ ਸਾਨੂੰ ਦਿੱਤਾ ਕੀ? ਸਾਨੂੰ ਦਿੱਤਾ ਕੀ, ਇਹ ਦੱਸਣ। ਸਾਨੂੰ ਮਿਲਿਆ ਕੀ? ਸਾਡੇ ਬੱਚੇ ਵਿਚਾਰੇ ਜਹਾਜ਼ਾਂ ਤੇ ਚੜ੍ਹ ਗਏ, ਸਾਡੇ ਬੱਚੇ ਜਹਾਜ਼ਾਂ ਤੇ ਚੜ੍ਹ ਗਏ, ਸਾਡੇ ਬੱਚਿਆਂ ਨੂੰ ਕੋਈ ਨੌਕਰੀ ਨਹੀਂ ਮਿਲੀ।
ਸਾਡੇ ਕਿਸਾਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ। ਮੈਂ ਬੰਗਲੌਰ ਬੋਲਿਆ ਸੀਗਾ, ਹਿੰਦੁਸਤਾਨ ਦੇ ਖੇਤੀਬਾੜੀ ਮੰਤਰੀਆਂ ਦੀ ਕਾਨਫਰੰਸ ਵਿੱਚ ਬੋਲਿਆ ਸੀਗਾ। ਮੈਂ ਕਿਹਾ ਸਾਡੇ ਬਾਰਡਰ ਵਾਲੇ ਕਿਸਾਨਾਂ ਨੂੰ, ਸਾਡੇ ਬਾਰਡਰ ਵਾਲੇ ਕਿਸਾਨਾਂ ਨੂੰ ਮੈਂ ਫਿਰ ਬੋਲੂੰਗਾ ਉੱਥੇ ਜਾ ਕੇ ਕਿ ਵਿਆਜ ਰਹਿਤ ਕਰਜ਼ਾ ਦਿੱਤਾ ਜਾਵੇ, ਵਿਆਜ ਰਹਿਤ ਕਰਜ਼ਾ ਦਿੱਤਾ ਜਾਵੇ, ਜਿਹਦੇ ਨਾਲ ਬਾਰਡਰ ਦੇ ਕਿਸਾਨ ਐਗਰੋ ਬੇਸਡ ਇੰਡਸਟਰੀ ਲਾਉਣ, ਜਿਹਦੇ ਨਾਲ ਛੋਟੇ ਛੋਟੇ ਮਿਲਕ ਪਲਾਂਟ ਲਾਉਣ, ਸ਼ੂਗਰ ਮਿੱਲਾਂ ਲਾਉਣ, ਸਬਜ਼ੀਆਂ ਸਾਂਭਣ ਲਈ ਕੋਲਡ ਸਟੋਰ ਲਾਉਣ। ਸਾਡੇ ਬਾਰਡਰ ਦੇ ਲੋਕਾਂ ਨੂੰ ਨੌਕਰੀ ਯਾਰ ਕੁਛ ਦੇਣ ਲਾਉਣ ਨੂੰ ਕੁਛ ਨਹੀਂ। ਜਾਖੜ ਕੀ ਬੋਲਦਾ? ਜਾਖੜ ਕਹਿੰਦਾ ਜੀ ਬੀਜੇਪੀ, ਕਿਆ ਬਾਤ ਹੈ ਜੀ। ਕਿੰਨੀਆਂ ਇਲੈਕਸ਼ਨਾਂ ਹੋ ਗਈਆਂ ਜੀ? ਪਹਿਲਾਂ ਸਿੱਧੂ ਲਾਏ, ਠੋਕੋ ਤਾੜੀ, ਦੋ ਵਾਰ ਉਹਨੇ ਤਾੜੀ ਠੋਕੀ, ਫਿਰ ਜੇਤਲੀ ਜੀ ਨੂੰ ਲਾਏ, ਫਿਰ ਪੁਰੀ ਸਾਹਿਬ ਨੂੰ ਲਾਏ ਪਿਛਲੀ ਵਾਰ, ਹੁਣ ਫਿਰ ਇੱਕ ਨਵੀਂ ਉੱਤੋਂ ਲਈ ਆਉਂਦੇ ਆ। ਕਹਿੰਦੇ ਬੀਜੇਪੀ ਬੜੀ ਮਜ਼ਬੂਤ ਹੋ ਰਹੀ ਆ। ਸਰ, ਜਿਨ੍ਹਾਂ ਨੂੰ ਪਿਛਲੇ ਪੱਚੀ ਸਾਲ ਤੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਕੈਂਡੀਡੇਟ ਨਹੀਂ ਲੱਭਾ ਆਪਣਾ, ਬੀਜੇਪੀ ਨੂੰ ਪੱਚੀ ਸਾਲ ਤੋਂ ਤੇ ਉਮੀਦਵਾਰ ਨਹੀਂ ਮਿਲਿਆ। ਔਰ ਮੈਂ ਬੜਾ ਹੈਰਾਨ ਸੀਗਾ ਕੱਲ੍ਹ ਜਦੋਂ ਮੈਂ ਫੋਟੋ ਦੇਖੀ, ਉਹ ਜਦੋਂ ਉਹਨੂੰ ਸ਼ਾਮਲ ਕਰਦੇ ਸੀ ਆਈਜੀ ਸਾਹਿਬ, ਤਰਨ ਚੁੱਗ ਜੀ ਸ਼ਾਮਲ ਕਰਦੇ ਜਿਹੜੇ ਅੱਜ ਤੱਕ ਕੌਂਸਲਰ ਨਹੀਂ ਬਣੇ। ਤਰਨ ਚੁੱਗ ਜੀ ਉਹਨਾਂ ਦੇ ਗਲ 'ਚ ਹੱਥ ਪਾਉਂਦੇ ਸਿੱਧੂ ਹੋਣਾਂ ਦੇ, ਜਿਹੜੇ ਆਪ ਨਹੀਂ ਬਣੇ। ਸਾਹਿਬ, ਪੱਚੀ ਸਾਲ ਹੋ ਗਏ ਮਨੀਸ਼ ਜੀ, ਕੋਈ ਬੰਦਾ ਨਹੀਂ ਮਿਲਿਆ ਬੀਜੇਪੀ ਨੂੰ। ਹਰ ਇਲੈਕਸ਼ਨ ਚ ਲੱਭਦੇ ਰਹਿੰਦੇ ਆ, ਕਿੱਥੋਂ ਕੋਈ ਮਿਲਦੇ। ਸਾਰਾ ਆਪਾਂ ਉੱਨੀ ਚ ਵੀ ਇਲੈਕਸ਼ਨ ਲੜੀ ਸੀ ਆਪਣੀ ਪਾਰਟੀ ਦੇ ਹੁਕਮ ਦੇ ਉੱਤੇ। ਅੱਜ ਫੇਰ ਪਾਰਟੀ ਨੇ ਉਤਾਰਿਆ ਮੈਦਾਨ 'ਚ, ਲੜਾਂਗੇ Bhagwant Mann ਤੇ ਕੇਜਰੀਵਾਲ ਦੀਆਂ ਨੀਤੀਆਂ ਕਰਕੇ ਲੜਾਂਗੇ। ਅੰਮ੍ਰਿਤਸਰ ਨੂੰ ਅੰਮ੍ਰਿਤਸਰ ਬਣਾਉਣਾ ਸਰ। ਆ ਹੁਣੇ ਭੱਟੀ ਸਾਹਿਬ ਕਹਿ ਰਹੇ ਸੀ ਟ੍ਰੈਫਿਕ ਦੀ ਬੜੀ ਵੱਡੀ ਪ੍ਰੋਬਲਮ ਹੈ। ਸਰ, ਟ੍ਰੈਫਿਕ ਦੀ ਪ੍ਰੋਬਲਮ ਹੈ, ਇੱਥੇ ਪੁਲ ਬਣਨੇ ਚਾਹੀਦੇ ਆ, ਫਲਾਈਓਵਰ ਬਣਨੇ ਚਾਹੀਦੇ ਆ। ਆਪਾਂ ਲੋਕ ਸਭਾ ਦੇ ਵਿੱਚ ਮੁੱਦਾ ਉਠਾਵਾਂਗੇ ਕਿ ਅੰਮ੍ਰਿਤਸਰ ਦੇ ਵਿੱਚ ਫਲਾਈਓਵਰ ਬਣਾਓ, ਅੰਮ੍ਰਿਤਸਰ ਦਾ ਟ੍ਰੇਡ ਮਜ਼ਬੂਤ ਕੀਤਾ ਜਾਵੇ, ਅੰਮ੍ਰਿਤਸਰ ਦੇ ਵਿੱਚ ਚੰਗੇ ਮੈਡੀਕਲ ਕਾਲਜ ਬਣਾਏ ਜਾਣ, ਅੰਮ੍ਰਿਤਸਰ ਦੇ ਵਿੱਚ ਵਧੀਆ ਇੰਡਸਟਰੀ ਦਾ ਪ੍ਰਬੰਧ ਕੀਤਾ ਜਾਵੇ। ਇਹ ਮੁੱਦੇ ਉੱਥੇ ਜਾ ਕੇ ਉਠਾਉਣੇ ਆ, ਉੱਥੇ ਜਾ ਕੇ ਗੱਲ ਕਰਨੀ ਆ। ਮੈਂ ਤੁਹਾਨੂੰ ਮਾਣ ਨਾਲ ਕਹਿ ਸਕਦਾ, ਮੈਨੂੰ ਜਦੋਂ ਮੀਡੀਆ ਵਾਲੇ ਚੰਡੀਗੜ੍ਹ, ਉਹ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੁੰਦਾ, ਅਸੀਂ ਪੰਜ ਛੇ ਬੰਦੇ ਆ, ਜਦੋਂ ਮੀਡੀਆ ਵਾਲਾ ਘੇਰਦਾ ਬਾਹਰ ਨਿਕਲਦੇ। ਪਿਛਲੇ ਵਿਧਾਨ ਸਭਾ ਦੇ ਸੈਸ਼ਨ ਦੇ ਬਾਅਦ ਮੈਨੂੰ ਕਹਿੰਦੇ ਜੀ ਸਿੱਧੂ ਸਾਹਿਬ ਨੇ ਦਿੱਤਾ ਕਰਤਾ ਜੀ, ਧਾਲੀਵਾਲ ਸਾਹਿਬ ਤੁਹਾਡੇ ਕੀ ਵਿਚਾਰ ਨੇ? ਮੈਂ ਕਿਹਾ ਇੱਥੇ ਜਿਵੇਂ ਚਲੇ ਗਏ ਹੋ? ਕਹਿੰਦਾ ਇੱਥੇ ਹੀ ਆ। ਮੈਂ ਕਿਹਾ ਪਿੱਛੇ ਜੀਵਨ ਜੋਤ ਆ ਰਹੀ ਆ, ਉਹਨੂੰ ਪੁੱਛਿਓ ਜਰਾ। ਕਿਹੜੇ ਸਿੱਧੂ ਦੀ ਗੱਲ ਕਰਦੇ ਹੋ ਸਰ? ਕਿਹੜੇ ਮਜੀਠੀਆ ਮਜਾਠੀਆ ਦੀ ਗੱਲ ਕਰਦੇ ਹੋ ਤੁਸੀਂ? ਆ ਬੈਠੇ aam aadmi party ਦੇ ਹੀਰੇ ਆ ਬੈਠੇ ਸਰ। ਹੋਰ ਵੀ ਜਿਹਨੂੰ ਮਰਜ਼ੀ ਲਾ ਲਓ ਜੀ, ਜਿੰਨੂੰ ਮਰਜ਼ੀ ਲਾ ਲਓ, aam aadmi party ਦੀਆਂ ਫੌਜਾਂ ਏਦਾਂ ਦੀਆਂ। ਮੈਂ ਤੁਹਾਨੂੰ ਅੱਜ ਹੀ ਦੱਸ ਦਿੰਦਾ, ਅੱਜ ਹੀ ਸਰਵੇ ਵਾਲੇ ਆ ਮੈਨੂੰ ਰਸਤੇ 'ਚ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਜਿਹੜੇ ਸੰਧੂ ਸਾਹਿਬ ਅੰਮ੍ਰਿਤਸਰ ਨੂੰ ਤਿਆਰੀ ਕਰਕੇ ਬੈਠੇ ਸੀ, ਪਰ ਰਿਪੋਰਟਾਂ ਚੱਲਦੀਆਂ ਸੀ, ਤੁਹਾਡੀ ਬੜੀ ਬੁਰੀ ਹਾਲਤ ਹੋ ਗਈ ਹੈ। ਉਹ ਕਹਿੰਦਾ ਰਾਤੀ ਅੰਮ੍ਰਿਤਸਰ ਨੂੰ ਮਿਲ ਕੇ ਕਹਿੰਦੇ ਮੈਨੂੰ ਚੰਡੀਗੜ੍ਹ ਦੱਸ ਦਿਓ। ਉਹ ਮੈਂ ਕਿਹਾ ਆਓ ਤੁਸੀਂ ਸਰ, ਤੁਸੀਂ ਆਓ, ਬਿਆਨ ਵੇਖੋ ਕੀ ਦਿੱਤਾ ਉਹਨਾਂ ਨੇ। ਕਹਿੰਦਾ ਮੈਂ ਅੰਮ੍ਰਿਤਸਰ ਦੇ ਵਿੱਚ ਅਮਰੀਕਨ ਐਮਬੈਸੀ ਬਣਾਉਂਗਾ। ਕਿੰਨਾ ਹਾਸੋਹੀਣਾ ਬਿਆਨ ਹੈ ਕਿ ਤੁਸੀਂ ਦਸ ਸਾਲ ਦੁਨੀਆ ਦਾ ਸਭ ਤੋਂ ਮਜ਼ਬੂਤ ਅੰਬੈਸਡਰ ਰਹੇ ਹੋ। ਜਿਹੜਾ ਬੰਦਾ ਅਮਰੀਕਾ ਦਾ ਅੰਬੈਸਡਰ ਹੁੰਦਾ, ਉਹ ਸਭ ਤੋਂ ਵੱਡਾ ਰਾਜਦੂਤ ਹੁੰਦਾ ਪੂਰੀ ਦੁਨੀਆ ਦਾ। ਸਰ, ਤੁਸੀਂ ਦਸ ਸਾਲਾਂ 'ਚ ਕਿਉਂ ਨਹੀਂ ਬਣਾਇਆ? ਤੁਹਾਨੂੰ ਦਸ ਸਾਲਾਂ ਦਾ ਅੰਮ੍ਰਿਤਸਰ ਕਿਉਂ ਨਹੀਂ ਚੇਤੇ ਆਇਆ? ਤੁਹਾਨੂੰ ਦਸ ਸਾਲਾਂ ਦੇ ਵਿੱਚ punjab ਕਿਉਂ ਨਹੀਂ ਚੇਤੇ ਆਇਆ? ਹੁਣ ਤਾਂ ਤੁਹਾਡੀ ਉੱਥੋਂ ਛੁੱਟੀ ਹੋ ਗਈ, ਦਸ ਸਾਲਾਂ 'ਚ ਕੀਤਾ ਕੁਛ ਨਹੀਂ। ਹੁਣ ਕਹਿਣਗੇ ਜੀ ਮੈਂ ਤਾਂ ਇੱਥੇ ਐਮਬੈਸੀ ਬਣਾ ਦੂੰਗਾ ਜੀ, ਮੈਂ ਉਹ ਬਣਾ ਦੂੰਗਾ ਜੀ। ਕੁਛ ਨਹੀਂ ਬਣਦਾ ਸਰ। ਉਹ ਪੁਰੀ ਸਾਹਿਬ ਜਦੋਂ ਆਏ ਸੀ, ਉਹ ਕਹਿੰਦੇ ਮੈਂ ਅੰਮ੍ਰਿਤਸਰ ਵਿੱਚ ਆਪਣਾ ਘਰ ਬਣਾ ਲੈਣਾ ਜੀ। ਜੇਤਲੀ ਸਾਹਿਬ ਉਹ ਵੀ ਦੋ ਤਿੰਨ ਘਰ ਲੈ ਕੇ ਗਏ ਸੀ, ਕਹਿੰਦੇ ਮੈਂ ਤਾਂ ਅੰਮ੍ਰਿਤਸਰ ਦਾ ਵਾਸੀ ਬਣ ਗਿਆ ਹੁਣ। ਹੁਣ ਸੰਧੂ ਸਾਹਿਬ ਵੀ ਕਹਿਣਗੇ, ਮੇਰਾ ਚੈਲੰਜ ਹੈ, ਅੰਮ੍ਰਿਤਸਰ ਦੇ ਕੋਈ ਪੰਜ ਬੰਦੇ ਦੱਸ ਦਿਓ, ਪੁਰੀ ਸਾਹਿਬ ਦੱਸ ਦੇਣ ਕਿ ਬੀਜੇਪੀ ਦੇ ਲੀਡਰਾਂ ਤੋਂ ਬਿਨਾਂ ਅੰਮ੍ਰਿਤਸਰ ਦੇ ਕੇ ਪੰਜਾਂ ਬੰਦਿਆਂ ਨੂੰ ਪੰਜ ਸਾਲ ਮਿਲੇ ਤੇ ਮੈਂ ਪਾਣੀ ਭਰ ਦੂੰਗਾ। ਸਾਡੇ ਪਠਾਨ ਪਠਾਨ ਬਣਾਇਆ ਇਹਨਾਂ ਨੇ। ਅੰਮ੍ਰਿਤਸਰ ਸਭ ਤੋਂ ਵੱਡਾ ਪੋਲੀਟੀਕਲ ਸ਼ਹਿਰ ਹੈ, ਅੰਮ੍ਰਿਤਸਰ ਸਭ ਤੋਂ ਵੱਡਾ ਧਾਰਮਿਕ ਸ਼ਹਿਰ ਹੈ। ਇਹਨਾਂ ਨੇ ਡਰਾਮਾ ਬਣਾਇਆ ਜਦੋਂ ਮਰਜ਼ੀ ਜੀ, ਹੁਣ ਫਲਾਣੇ ਨੂੰ ਲੈ ਆਓ ਜੀ, ਹੁਣ ਢੀਂਗਰੇ ਨੂੰ ਲੈ ਆਓ ਜੀ। ਤੁਸੀਂ ਕੀ ਕਰਦੇ ਹੋ? ਲਿਆਓ ਨਾ ਆਪਣੇ ਸਾਹਮਣੇ, ਤੁਹਾਡੇ ਕੋਲ ਬੜੇ ਬੰਦੇ ਨੇ, ਲਿਆਓ ਲਿਆਓ ਮੈਦਾਨ। ਗੁਰਦਾਸਪੁਰ ਦੇ ਲੋਕ ਰੋਂਦੇ ਫਿਰਦੇ ਆ। ਸਨੀ ਦਿਓਲ ਇੱਕ ਦਿਨ ਨਹੀਂ ਆਇਆ ਗੁਰਦਾਸਪੁਰ ਦੇ ਵਿੱਚ। ਪਹਿਲਾਂ ਵਿਨੋਦ ਖੰਨਾ ਨਹੀਂ ਆਉਂਦਾ ਤੇ aam aadmi party, aam aadmi party ਨੇ ਆਪਣੇ ਉਮੀਦਵਾਰ ਦਿੱਤੇ, ਕਹਿੰਦੇ ਜੀ ਮੰਤਰੀ ਦੇ ਦਿੱਤੇ। ਸਭ ਮੰਤਰੀ ਕਾਹਦੇ ਹੁੰਦੇ ਆ? ਮੰਤਰੀ ਕਾਹਦੇ ਵਾਸਤੇ ਹੁੰਦੇ ਆ? ਕਰਨਲ ਜਨਰਲ ਫੌਜਾਂ ਦੇ ਕਾਹਦੇ ਵਾਸਤੇ ਹੁੰਦੇ ਆ? aam aadmi party ਬੀਜੇਪੀ ਨਾਲ ਲੜਾਈ ਲੜੀ ਹੈ। ਇਸ ਵੇਲੇ ਦੇਸ਼ ਨੂੰ ਲੋੜ ਹੈ ਕਿ ਬੀਜੇਪੀ, ਸਰ, ਬੀਜੇਪੀ ਨੂੰ ਹਿਲਾਉਣਾ, ਮੋਦੀ ਨੂੰ ਸੱਤਾ ਤੋਂ ਪਾ- ਪਾਸੇ ਕਰਨਾ ਸਭ ਤੋਂ ਵੱਡੀ ਦੇਸ਼ ਦੀ ਜ਼ਰੂਰਤ ਹੈ। ਮੰਤਰੀ ਕੀ, ਇੱਥੇ ਤਾਂ ਪਾਰਟੀ ਦਾ ਹਰ ਵਲੰਟੀਅਰ ਆਪਣਾ ਜਾਨ ਦੇਣ ਲਈ ਤਿਆਰ ਹੈ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਜਿੰਨਾ ਵੀ ਅੰਮ੍ਰਿਤਸਰ ਦਾ ਵਿਕਾਸ ਹੈ, ਜਿਹੜਾ ਕੇਂਦਰ ਸਰਕਾਰ ਦੇ ਥਰੂ ਆਪਾਂ ਕਰਨਾ ਹੈ, ਆਪਾਂ ਸਰ ਕਰਾਂਗੇ। ਆਪਾਂ ਪਿਆਰ ਦੇ ਨਾਲ ਵੀ ਲੋਕ ਸਭਾ ਦੇ ਵਿੱਚ ਆਵਾਜ਼ ਉਠਾਵਾਂਗੇ ਕਿ ਸਰ ਸਾਨੂੰ ਆ ਦਿਓ, ਕੰਮ ਕਰਾਉਣਾ ਆਪਾਂ ਨੂੰ ਆਉਂਦਾ, ਤੁਸੀਂ ਘਬਰਾਓ ਨਾ, ਬਸ ਇੱਕ ਵਾਰ ਤੁਸੀਂ ਧੱਕਾ ਲਾ ਦਿਓ। ਇੱਕ ਵਾਰ ਤੁਸੀਂ ਸਾਰੇ ਜਾਣੇ ਰਲ ਕੇ ਘਰ ਘਰ ਜਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਪਾਲਿਸੀਆਂ ਜਿਹੜੀਆਂ, ਅਰਵਿੰਦ ਕੇਜਰੀਵਾਲ ਜੀ ਦੀਆਂ ਪਾਲਿਸੀਆਂ ਦੱਸ ਦਿਓ। ਜਿੱਦਾਂ ਤੁਸੀਂ ਜਿਤਾ ਕੇ ਭੇਜ ਦਿਓਗੇ, ਮਾਨ ਦਾ ਸਿਰ ਉੱਚਾ ਹੋਊਗਾ ਤੁਹਾਡਾ ਕਿ ਸਾਡਾ ਬੰਦਾ ਬੋਲਦਾ। ਤੁਸੀਂ ਵੇਖਿਆ ਕਰੋਗੇ ਉੱਥੇ ਕਿ ਕਿੱਦਾਂ ਬੋਲਦੇ ਉਹਨਾਂ ਦੇ ਸਾਹਮਣੇ, ਕਿੱਦਾਂ ਅੰਮ੍ਰਿਤਸਰ ਦੇ ਪੰਜਾਬ ਦੇ ਮੁੱਦੇ ਉਠਾਉਂਦੇ ਆ। ਸਵੇਰੇ ਕਿਸਾਨ ਲੀਡਰ ਆਏ ਮੇਰੇ ਤੋਂ ਵਿਚਾਰੇ, ਕਿਸਾਨ ਲੀਡਰ। ਕੱਲ ਅਮਰ ਸਿੰਘ ਨੇ ਕਿਹਾ ਨਾ ਕਿ akali dal ਤੇ ਬੀਜੇਪੀ ਇਕੱਠੀ ਹੋ ਸਕਦੀ ਹੈ, ਹੋ ਜਾਏ ਸਰ। ਜਦੋਂ ਜਦੋਂ ਹਰਸਿਮਰਤ ਕੌਰ ਬਾਦਲ ਪਿਛਲੇ ਕਿਸਾਨ ਮੋਰਚੇ ਕਰਕੇ ਕੈਬਨਿਟ ਤੋਂ ਅਸਤੀਫਾ ਦੇ ਕੇ ਬਾਹਰ ਆਏ ਸੀਗੇ, ਅਸੀਂ ਉਦੋਂ ਕਿਹਾ ਸੀਗਾ ਕਿ ਸਭ ਡਰਾਮੇਬਾਜ਼ੀ ਹੈ, ਇਹ ਬੀਜੇਪੀ ਤੋਂ ਬਿਨਾਂ ਨਹੀਂ ਚੱਲ ਸਕਦੇ। ਆ ਤੁਹਾਡੇ ਸਾਹਮਣੇ ਹੋਣ ਲੱਗਾ ਸਮਝੌਤਾ ਹੋਣ ਚੰਗਾ। ਆਮ ਸੁਖਬੀਰ ਬਾਦਲ ਜੀ ਪੰਜਾਬ ਦੇ ਲੋਕਾਂ ਨੂੰ ਦੱਸਣ ਕਿ ਸੱਤ ਸੌ ਚਾਲੀ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਜਿਹੜੇ ਸ਼ਹੀਦ ਹੋ ਗਏ, ਉਹਨਾਂ ਦੇ ਕਾਤਲਾਂ ਨਾਲ ਖੜੇ ਹੋ ਤੁਸੀਂ। ਤੁਸੀਂ ਕਹਿੰਦੇ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ। ਇਸ ਵੇਲੇ ਬੀਜੇਪੀ ਪੂਰੇ ਦੇਸ਼ ਦੇ ਵਿੱਚ ਆਪਣੇ ਵਿਰੋਧੀਆਂ ਨੂੰ, ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ। ਗਾਂਧੀ ਦਾ ਕਦੀ ਪ੍ਰੋਗਰਾਮ ਸੀਗਾ, ਘੱਟ ਗਿਣਤੀਆਂ ਦੀਆਂ ਮੰਗਾਂ ਕਰਦਾ ਸੀਗਾ। ਅੱਜ ਸੁਖਬੀਰ ਜੀ ਕਿੱਥੇ ਖੜ ਗਏ? ਖੜ ਗਏ ਇਸ ਕਰਕੇ ਕਿ ਪੱਲੇ ਕੁਛ ਨਹੀਂ। ਹੁਣ ਉਹ ਜਾਖੜ, ਅਮਰਿੰਦਰ ਰਲ ਮਿਲ ਕੇ ਉੱਤੇ ਮੈਸੇਜ ਦੇ ਦੇ, ਇਕੱਠੇ ਕਰੋ ਫੇਰ ਕੁਛ ਤੁਹਾਨੂੰ ਦਿਆਂਗੇ, ਪਰ ਮਿਲਣਾ ਕੁਛ ਨਹੀਂ। ਖਾਲੀ ਹੱਥ ਆਏ ਸੀਗੇ, ਖਾਲੀ ਹੱਥ ਵਾਪਸ ਜਾਣਗੇ। ਸੋ ਅੱਜ ਦੀ ਮੀਟਿੰਗ ਮੈਂ ਆਪਣੀ ਭੈਣ ਦਾ, ਜੀਵਨਜੋਤ ਕੌਰ ਦਾ, ਤੁਹਾਡੇ ਸਾਰੇ ਨਾਰਥ ਵਾਲੇ, ਈਸਟ ਵਾਲੇ, ਜਿੰਨੇ ਪੂਰਬੀ ਵਾਲੇ ਬਲਾਕ ਪ੍ਰਧਾਨ ਨੇ, ਜਿੰਨੇ ਤੁਸੀਂ ਕੰਮ ਕਰਨ ਵਾਲੇ ਸਾਡੀ ਟੀਮ ਦੇ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਤੁਹਾਡੇ ਤੋਂ ਆਸ ਕਰੂੰਗਾ ਕਿ ਤੁਸੀਂ ਪਹਿਲੀ ਜੂਨ ਨੂੰ ਇੱਕ ਵਾਰ ਝਾੜੂ ਦਾ ਵੋਟਾਂ ਪਾ ਦਿਓ। ਪੰਜ ਸਾਲ ਲੋਕ ਸਭਾ ਦੇ ਵਿੱਚ ਝਾੜੂ ਝਾੜੂ ਹੁੰਦੀ ਰਹੂਗੀ। ਵੇਖਿਓ ਤੁਸੀਂ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।